ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸਮੂਹ ਮੈਂਬਰ ਸਾਹਿਬਾਨ, ਸਾਡੇ ਐਸਡੀਐਮ ਸਾਹਿਬ, ਡੀਐਸਪੀ ਸ਼ਾਇਦ ਚਲੇ ਗਏ ਨੇ। ਸੋ ਸਭ ਤੋਂ ਪਹਿਲਾਂ ਮੈਂ ਸਮੁੱਚੀ ਬਾਰ ਦਾ ਦਿਲਾਂ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿੱਥੋਂ ਉੱਠ ਕੇ ਮੈਂ ਚੱਲਿਆ ਸੀ, ਉੱਥੇ ਤੁਸੀਂ ਮੈਨੂੰ ਬੁਲਾਇਆ। ਅੱਜ ਆਪਣਿਆਂ 'ਚ ਆ ਕੇ ਜੋ ਖੁਸ਼ੀ ਮਹਿਸੂਸ ਹੁੰਦੀ ਹੈ, ਉਹ ਕਿਤੇ ਬਾਹਰ ਨਹੀਂ ਮਿਲਦੀ। ਜਾਂਦੇ ਤਾਂ ਰੋਜ਼ ਹੀ ਆ ਪ੍ਰੋਗਰਾਮਾਂ ਤੇ, ਪਰ ਇੱਥੇ ਆ ਕੇ ਮਨ ਨੂੰ ਬੜੀ ਖੁਸ਼ੀ ਮਿਲੀ ਹੈ, ਸਕੂਨ ਮਿਲਿਆ। ਮੈਂ ਤੁਹਾਡਾ ਬਾਰ-ਬਾਰ ਧੰਨਵਾਦ ਕਰਦਾ। ਬਾਕੀ ਬਹੁਤ ਹੀ ਪੁਰਾਣੇ ਸਾਥੀ ਸਾਡੇ ਬੈਠੇ ਆ ਤੇ ਅੱਜ ਮੈਂ ਕਮੀ ਵੀ ਮਹਿਸੂਸ ਕਰ ਰਿਹਾ। ਸਾਡੇ ਉਹ ਸਾਥੀ ਜਿਨ੍ਹਾਂ ਦੇ ਨਾਲ ਲੰਬਾ ਸਮਾਂ ਇੱਥੇ ਵਿਚਰੇ ਸੀ, ਗੁਜ਼ਾਰਿਆ ਸੀ, ਕਾਫੀ ਸਾਡੇ ਸਾਥੀ ਚਲੇ ਗਏ ਨੇ। ਕਰਨੈਲ ਸਿੰਘ ਸਿੱਧੂ ਸਾਹਿਬ ਤੇ ਜਿਨ੍ਹਾਂ ਨਾਲ ਅਸੀਂ ਵਕਾਲਤ ਸ਼ੁਰੂ ਕੀਤੀ ਸੀ, ਛਾਜਲਾ ਸਾਹਿਬ, ਲੇਖਰਾਜ ਜੀ, ਮਨੋਹਰ ਲਾਲ ਜੀ, ਗਿਆਨ ਚੰਦ ਜੀ, ਬਹੁਤ ਲੰਬੀ ਸਾਰੇ ਸਾਡੇ ਸਾਥੀ ਪੁਰਾਣੇ ਇੱਕ ਇੱਕ ਕਰਕੇ ਚਲੇ ਗਏ। ਸੋ ਬੜੀ ਕਮੀ ਵੀ ਉਹਨਾਂ ਦੀ ਅੱਜ ਮਹਿਸੂਸ ਹੋ ਰਹੀ ਹੈ। ਇੰਦਰਪਾਲ ਜੀ ਆ ਹੁਣੀ ਚਲੇ ਗਏ। ਔਰ ਦੇਖੋ ਇਤਫਾਕ, ਮੈਂ ਇਧਰੋਂ ਚੀਮਿਆਲ ਤੋਂ ਆ ਰਿਹਾ ਸੀ, ਚੀਮਿਆਲ ਤੋਂ ਆ ਰਿਹਾ ਤਾਂ ਹਸਪੀਟਲ ਦੇ ਸਾਹਮਣੇ ਅਸੀਂ ਪੁਲ ਚੜ੍ਹਨ ਲੱਗੇ ਹਾਂ, ਤਾਂ ਮੈਂ ਦੇਖਿਆ ਇੰਦਰਪਾਲ ਸਕੂਟਰ ਤੇ ਜਾ ਰਿਹਾ ਸੀ। ਤਾਂ ਮੇਰਾ ਜੀ ਕੀਤਾ ਵੀ ਚੱਲ ਮੈਂ ਰੋਕ ਕੇ ਇੰਦਰਪਾਲ ਨੂੰ ਮਿਲਾਂ, ਪਰ ਉਹ ਗੱਡੀਆਂ ਦਾ ਇਸ ਤਰ੍ਹਾਂ ਸਿਸਟਮ ਸੀ, ਜੇ ਮੈਂ ਸੋਚਿਆ ਵੀ ਜੇ ਮੈਂ ਰੁਕ ਗਿਆ ਇੱਥੇ ਤਾਂ ਸਾਰਾ ਟ੍ਰੈਫਿਕ ਰੁਕ ਜਾਏਗਾ। ਬਸ ਮੈਂ ਉਹਨੂੰ ਸ਼ੀਸ਼ੇ ਵਿੱਚ ਦੀ ਹੱਥ ਲਾ ਕੇ ਹਿਲਾ ਕੇ ਨਿਕਲਿਆ। ਸੋ ਮਿਲਣਾ ਹੋ ਨਹੀਂ ਸਕਿਆ। ਫਿਰ ਜਦੋਂ ਮੈਂ ਘਰੇ ਅਫਸੋਸ ਲਈ ਗਿਆ ਸੀ ਤਾਂ ਉਹਨੇ ਉਹ ਗੱਲ ਘਰੇ ਵੀ ਜਾ ਕੇ ਦੱਸੀ ਸੀ। ਮੈਨੂੰ ਭਰਜਾਈ ਨੇ ਸਾਡੀ ਨੇ ਦੱਸਿਆ ਕਿ ਇੰਦਰਪਾਲ ਨੇ ਘਰ ਆ ਕੇ ਦੱਸਿਆ ਵੀ ਰੁਕ ਤਾਂ ਨਹੀਂ ਸਕਿਆ ਸੀ, ਕਹਿੰਦਾ ਪਰ ਮੈਨੂੰ ਹੱਥ ਹਿਲਾ ਕੇ ਗਿਆ ਸੀ। ਤੇ ਨਵੇਂ ਬਹੁਤ ਸਾਥੀ ਆਏ ਨੇ ਜਿਨ੍ਹਾਂ ਨੂੰ ਅੱਜ ਹੀ ਮੈਂ ਦੇਖ ਰਿਹਾ, ਮਿਲ ਰਿਹਾ। ਸੋ ਜਿਸ ਤਰ੍ਹਾਂ ਗੱਲ ਕੀਤੀ ਗਈ ਹੈ ਸਾਡੇ ਪੁਰਾਣੇ ਸਾਥੀਆਂ ਤੋਂ, ਮੈਂ ਇਹ ਕਹਿ ਸਕਦਾ ਕਿ ਜੇ ਮੈਂ ਬਤੌਰ ਮੰਤਰੀ ਅੱਜ ਬੈਠਿਆ ਤਾਂ ਬਾਰ ਐਸੋਸੀਏਸ਼ਨ ਸੁਨਾਮ ਦਾ ਬਹੁਤ ਵੱਡਾ ਹੱਥ ਹੈ ਇਹਦੇ 'ਚ, ਕਿਉਂਕਿ ਰਾਜਨੀਤੀ ਦਾ ਸ਼ੌਕ ਤਾਂ ਪਹਿਲੇ ਦਿਨ ਤੋਂ ਸੀ। ਉੱਥੇ ਕੋਈ ਰਾਮਲੀਲਾ ਕਲੱਬ ਦੇ ਪ੍ਰਧਾਨ ਬਣ ਗਏ, ਹੋਰ ਬਣ ਗਏ, ਪਰ ਜਦੋਂ ਬੰਦਾ ਘਰ ਤੋਂ ਬਾਹਰ ਨਿਕਲਦਾ ਹੈ ਫਿਰ ਪਤਾ ਲੱਗਦਾ ਹੈ ਦੁਨੀਆਦਾਰੀ ਦਾ। ਤੇ ਜਦੋਂ ਮੈਂ ਵਕੀਲ ਬਣ ਕੇ ਇੱਥੇ ਆਇਆ ਸਨ ਇਕਿਆਸੀ ਦੇ ਲਾਸਟ ਦੇ ਵਿੱਚ ਜਾਂ ਬਿਆਸੀ ਦੀ ਸਟਾਰਟਿੰਗ ਦੇ ਵਿੱਚ, ਤਾਂ ਲਾ ਲਓ ਤਰਤਾਲੀ ਸਾਲ ਪਹਿਲਾਂ ਮੈਂ ਬਾਰ ਐਸੋਸੀਏਸ਼ਨ ਦਾ ਮੈਂਬਰ ਬਣਿਆ। ਤੇ ਮੇਰੇ ਸਾਥੀ ਜਿਨ੍ਹਾਂ ਨੇ ਮੈਨੂੰ ਮੇਰੇ ਖਿਆਲ 'ਚ ਤਿਰਾਸੀ ਤਿਰਾਸੀ 'ਚ ਬਣਾਤਾ ਸੀ ਪ੍ਰਧਾਨ ਤੁਹਾਨੂੰ, ਤੇ ਸਾਰਿਆਂ ਤੋਂ ਛੋਟੀ ਉਮਰ ਦਾ ਪ੍ਰਧਾਨ ਤੁਸੀਂ ਮੈਨੂੰ ਸਨ ਤਿਰਾਸੀ 'ਚ ਬਣਾਤਾ ਸੀ, ਤੇ ਲਗਾਤਾਰ ਤਿੰਨ ਸਾਲ ਵੀ ਰਿਹਾ। ਆ ਗੱਲ ਚੱਲ ਰਹੀ ਸੀ, ਕਾਲਾ ਕਹਿੰਦਾ ਕਿ ਸਰਬਸੰਮਤੀ ਨਾਲ, ਸਰਬਸੰਮਤੀ ਤਾਂ ਨਹੀਂ ਕੀਤੀ ਸੀ, ਹੁੰਦੀ ਤਾਂ ਲੜ ਭਿੜ ਗਈ ਹੈਂ, ਪਰ ਗੱਲ ਇਹਦੀ ਵੀ ਸਹੀ ਆ। ਤੇ ਗੱਲ ਇਹਦੀ ਵੀ ਸਹੀ ਆ। ਸਰਬਸੰਮਤੀ ਕਦੋਂ ਹੋਈ ਤੀ? ਮੈਂ ਤਿੰਨ ਵਾਰੀ ਜਿੱਤ ਗਿਆ, ਚੌਥੀ ਵਾਰੀ ਮੈਂ ਫੇਰ ਖੜਾ ਹੋ ਗਿਆ। ਜਦੋਂ ਮੈਂ ਚੌਥੀ ਵਾਰੀ ਖੜਾ ਹੋਇਆ ਤਾਂ ਫਿਰ ਹੁਣ ਗਰੁੱਪ ਦੀ ਗੱਲ ਤਾਂ ਨਹੀਂ ਮੈਂ ਕਰਦਾ, ਪਰ ਦੂਜੇ ਸਾਥੀਆਂ ਨੇ ਕਿਹਾ ਕਿ ਹੁਣ ਛਡਾਈਏ ਕਿਵੇਂ? ਤਾਂ ਫਿਰ ਰਾਏ ਜੀ ਕਰਕੇ ਸਾਰੇ ਕਹਿੰਦੇ ਵੀ ਸਾਰੇ ਇੱਕ ਬੇਨਤੀ ਕਰਦੇ ਆ। ਮੈਂ ਕਿਹਾ ਵੀ ਦੱਸੋ। ਕਹਿੰਦੇ ਹੁਣ ਤੁਸੀਂ ਰਹਿਣ ਦਿਓ ਇੱਕ ਦੀ। ਮੈਂ ਕਿਹਾ ਰਹਿਣ ਦਿਓ, ਕੋਈ ਵੋਟਾਂ ਪਵਾਓ, ਰਹਿਣ ਦੇ ਕਿਉਂ? ਚਲੋ ਵੀ ਕਹਿੰਦੇ ਅਸੀਂ ਤੁਹਾਨੂੰ ਸਾਰੇ ਹੀ ਬੇਨਤੀ ਕਰਦੇ ਹਾਂ ਵੀ ਰਹਿਣ ਦਿਓ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਇਹ ਸਰਬਸੰਮਤੀ ਹੋਈ ਸੀ ਮੇਰੇ ਲਈ, ਫਿਰ ਮੈਂ ਛੱਡ ਦਿੱਤੀ। ਸੋ ਇਹ ਬਹੁਤ ਵੱਡਾ ਅਹਿਸਾਨ ਸੀ ਜਿਹੜਾ ਹਮੇਸ਼ਾ ਬਾਰ ਐਸੋਸੀਏਸ਼ਨ ਸੁਨਾਮ, ਫਿਰ ਸੰਗਰੂਰ ਦੇ ਵੀ ਮੈਂਬਰ ਸੀ ਅਸੀਂ। ਸੰਗਰੂਰ ਦੇ ਕਈ ਸਾਥੀ ਇੱਥੇ ਆਇਆ ਕਰਦੇ ਸੀ, ਅਸੀਂ ਵੀ ਵੋਟ ਪਾਉਣ ਉੱਥੇ ਜਾਂਦੇ ਸੀ। ਆ ਪਟਾਲ ਹੋਰੀ ਬੈਠੇ ਆ, ਜੱਗਾ ਮਾਨ ਜੀ ਚਲੇ ਗਏ ਦੁਨੀਆ ਤੋਂ, ਤਾਂ ਅਸੀਂ ਉੱਥੇ ਵੀ ਜਾਂਦੇ ਹੁੰਦੇ ਸੀ। ਸੋ ਬਹੁਤ ਵਧੀਆ ਸਨੇਹ, ਬਹੁਤ ਵਧੀਆ ਪਿਆਰ ਹੈ ਜਿਹੜਾ ਉਹ ਬਾਰ ਐਸੋਸੀਏਸ਼ਨ ਸੁਨਾਮ ਵੱਲੋਂ ਉਸ ਸਮੇਂ ਵੀ ਮਿਲਿਆ, ਤੇ ਅੱਜ ਤਰਤਾਲੀ ਸਾਲ ਹੋ ਗਏ, ਅੱਜ ਵੀ ਮੈਂ ਆਪਣੇ ਆਪ ਨੂੰ ਬਾਰ ਐਸੋਸੀਏਸ਼ਨ ਸੁਨਾਮ ਦਾ ਮੈਂਬਰ ਸਮਝਦਾ, ਤੇ ਤੁਸੀਂ ਵੀ ਸਾਰੇ ਉਸੇ ਤਰ੍ਹਾਂ ਇਹ ਸਮਝਦੇ ਹੋ ਕਿ ਸਾਡਾ ਭਰਾ ਯਾਰ, ਕੋਈ ਤਬਦੀਲੀ ਹੈ ਵੀ ਨਹੀਂ। ਅੱਜ ਜਿਵੇਂ ਤੁਸੀਂ ਕਹਿ ਰਹੇ ਤੇ ਤਬਦੀਲੀ ਕਿਸ ਚੀਜ਼ ਦੀ ਹੈ? ਉਹੀ ਆਪਾਂ ਤੇ ਉਹੀ ਰਹਿਣਾ। ਸੋ ਗੱਲ ਚੱਲ ਰਹੀ ਸੀ ਬਾਰ ਰੂਮ ਦੀ, ਤਾਂ ਬਾਰ ਰੂਮ ਆਪਾਂ ਵੀ ਬਣਾਇਆ ਤੇ ਪੁਰਾਣੇ ਸਾਥੀ ਤਾਂ ਜਾਣਦੇ ਆ। ਤੁਸੀਂ ਐਸ ਐਸਡੀਐਮ ਸਾਹਿਬ ਨੂੰ ਕਹੀ ਜਾਂਦੇ ਹੋ। ਸਾਡੇ ਵੇਲੇ ਕੀ ਸੀ, ਬਾਰ ਰੂਮ ਹੈ ਨਹੀਂ ਤੀ। ਜੇ ਸੈਸ਼ਨ ਜੱਜ ਆ ਗਿਆ ਉੱਥੇ, ਪ੍ਰਧਾਨ ਜੀ ਜਿਵੇਂ ਹੁਣ ਕਹਿ ਰਹੇ ਨੇ ਸਾਡੇ ਜੀ ਬਾਰ ਰੂਮ ਨਹੀਂ, ਜੇ ਹਾਈ ਕੋਰਟ ਦਾ ਇੰਸਪੈਕਟਿੰਗ ਜੱਜ ਆ ਗਿਆ, ਸਾਡੇ ਬਾਰ ਰੂਮ ਨਹੀਂ ਜੀ। ਜੇ ਕੋਈ ਪੋਲੀਟੀਕਲ ਲੀਡਰ ਆ ਗਿਆ, ਸਾਡੇ ਬਾਰ ਰੂਮ ਨਹੀਂ ਜੀ। ਜਦੋਂ ਫਿਰ ਮੈਂ ਪ੍ਰਧਾਨ ਬਣਿਆ, ਮੈਂ ਕਿਹਾ ਵੀ ਕਿਸੇ ਨੇ ਤੇ ਦੇਣਾ ਨਹੀਂ, ਚਲੋ ਆਪਾਂ ਆਪ ਹੀ ਹਿੰਮਤ ਕਰ ਲੈਂਦੇ ਹਾਂ। ਉਹ ਕੰਟੀਨ ਹੁਣ ਉੱਥੇ ਹੀ ਆ, ਉਹ ਕੰਟੀਨ ਹੈ ਉਸੇ ਜਗ੍ਹਾ। ਉਹ ਕੰਟੀਨ ਦੇ ਦੋ ਤਿੰਨ ਬਰਾਂਡੇ ਜਿਹੇ ਬਣੇ ਹੋਏ ਤੇ, ਤਾਂ ਮੈਂ ਕਿਹਾ ਵੀ ਆਪਾਂ ਬਰਾਂਡੇ ਦੇ ਕੰਧਾਂ ਚੱਕ ਦਿੰਦੇ ਹਾਂ ਤੇ ਆਪਾਂ ਬਾਰ ਰੂਮ ਬਣਾ ਲਾਂਗੇ। ਕਹਿੰਦੇ ਦਿੱਕਤ ਆਊਗੀ, ਐਸਡੀਐਮ ਰੌਲਾ ਪਾਊਗਾ। ਮੈਂ ਕਿਹਾ ਐਸਡੀਐਮ ਨੂੰ ਪਹਿਲਾਂ ਕਹਿ ਦਾਂਗੇ ਤੇ ਨਾਲ ਜੱਜ ਨੂੰ ਕਹਿ ਦਾਂਗੇ, ਐਸਡੀਐਮ ਕੀ ਕਰੂਗਾ, ਰੌਲਾ ਪਾਊਗਾ, ਉਹ ਜੱਜ ਸਾਹਿਬ ਤੋਂ ਸਟੇ ਲਊਗਾ, ਇਹਨਾਂ ਆਪਾਂ ਆਪਣਾ ਕੰਮ ਕਰ ਦਿਆਂਗੇ। ਐਸਡੀਐਮ ਉਹ ਸੀ ਸਰਦਾਰ ਜੀ, ਪਤਾ ਨਹੀਂ ਕੀ ਨਾਂ ਸੀ ਉਹਨਾਂ ਦਾ, ਹੈ ਸ਼ਾਇਦ, ਹਾਂ ਸ਼ਾਇਦ ਔਜਲਾ ਸੀ। ਤੇ ਉਹਨੇ ਕਿਹਾ ਕੋਈ ਗੱਲ ਨਹੀਂ, ਕਹਿੰਦਾ ਤੁਸੀਂ ਕਿਹੜਾ ਘਰੇ ਲੈ ਕੇ ਜਾਂਦੇ, ਕਹਿੰਦਾ ਆਪਣਾ ਹੀ ਕੰਮ ਹੈ। ਤਾਂ ਫਿਰ ਗੱਲ ਆ ਗਈ ਵੀ ਕੰਧ 'ਚ ਕੱਢੀਏ ਕਿਵੇਂ, ਇੱਥੇ ਫਿਰ ਗਾਡਰ ਵੀ ਪਾਣੇ ਪੈਣਗੇ। ਫਿਰ ਅਸੀਂ ਉਸ ਸਮੇਂ ਮੇਰੇ ਖਿਆਲ ਦੇ ਵਿੱਚ ਤਿੰਨ ਹਜ਼ਾਰ ਰੁਪਈਆ ਸਾਰੀ ਬਾਰ ਨੇ ਇਕੱਠਾ ਕੀਤਾ। ਕਿਉਂ ਤੇਜਪਾਲ ਇੰਨਾ ਕੀਤੀ ਸ਼ਾਇਦ? ਹਾਂ, ਤਿੰਨ ਬੰਦੇ ਸੀ, ਪੰਜ ਪੰਜ ਸੌ ਰੁਪਈਆ ਦੇਣ ਵਾਲੇ, ਕਿਤੇ ਸੌ ਕਿਤੇ ਪੰਜਾਹ, ਤਿੰਨ ਹਜ਼ਾਰ ਰੁਪਈਆ ਇਕੱਠਾ ਹੋਇਆ ਸੀ। ਅਸੀਂ ਉਹ ਵਿਚਾਲੇ ਦੋ ਕੰਧਾਂ ਚੱਕ ਕੇ ਉਹਨਾਂ ਕੰਧਾਂ ਦੀ ਬਾਹਰ ਕੰਧ ਲਾਤੀ, ਦੋ ਗੇਟ ਲਿਆਂਦੇ ਤੇ ਤਿੰਨ ਹਜ਼ਾਰ ਰੁਪਈਏ ਨਾਲ ਫਿਰ ਅਸੀਂ ਉਹ ਬਾਰ ਰੂਮ ਸਾਡਾ ਬਣ ਗਿਆ। ਔਰ ਮੇਰੇ ਖਿਆਲ ਦੇ ਵਿੱਚ ਉਹ ਲੰਬਾ ਸਮਾਂ ਉਹੀ ਬਾਰ ਰੂਮ ਚੱਲਿਆ ਆਪਣਾ। ਉਸ ਤੋਂ ਬਾਅਦ ਤੁਸੀਂ ਇੱਥੇ ਆਏ ਆ। ਵੈਸੇ ਮੈਂ ਗੱਲ ਐਸਡੀਐਮ ਸਾਹਿਬ ਨਾਲ ਕੀਤੀ ਹੈ, ਦੇਖਦੇ ਹਾਂ ਜੋ ਵੀ ਇਹਦੇ 'ਚ ਪੋਸੀਬਲ ਹੋ ਸਕਦਾ ਹੈ ਉਹ ਆਪਾਂ ਬਾਰ ਰੂਮ ਦੇ ਲਈ ਕਰਾਂਗੇ। ਤੇ ਬਾਕੀ ਰਾਜਨੀਤੀ ਦੀ ਜੇ ਮੈਂ ਗੱਲ ਕਰ ਲਾਂ, ਆ ਭਰੂਰ ਜੀ ਨੇ ਲਹਿਰਾ ਵਿਕਾਸ ਮੰਚ ਦੀ ਵੀ ਗੱਲ ਕਹੀ ਆ। ਸੋ ਮੈਂ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਕਿ ਬਾਰ ਐਸੋਸੀਏਸ਼ਨ ਸੁਨਾਮ ਦਾ ਇੱਕ ਬਹੁਤ ਵੱਡਾ ਰੋਲ ਰਿਹਾ ਕਿ ਹਰ ਸਮੇਂ ਤੁਸੀਂ ਨਾਲ ਖੜ੍ਹੇ ਹੋ। ਮੇਰੇ ਯਾਦ ਹੈ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਮੈਂ ਐਮ ਐਲ ਏ ਦਾ ਇਲੈਕਸ਼ਨ ਲੜਿਆ ਸੀ ਤੇ ਮੈਨੂੰ ਸਾਡੇ ਵਿਰੋਧੀਆਂ ਨੇ, ਚਲੋ ਵੈਸੇ ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੁੰਦਾ ਪਰ ਪਤਾ ਹੀ ਆ ਸਾਰਿਆਂ ਨੂੰ, ਤੇ ਮੇਰੀ ਗ੍ਰਿਫਤਾਰੀ ਕਰਾਤੀ। ਔਰ ਗ੍ਰਿਫਤਾਰੀ ਵੀ ਤਿੰਨ ਸੌ ਦੋ 'ਚ ਹੋਈ। ਤਿੰਨ ਸੌ ਦੋ ਜਦੋਂ ਗ੍ਰਿਫਤਾਰ ਕਰਕੇ ਮੈਨੂੰ ਇੱਥੇ ਲਿਆਂਦਾ ਸੀ ਸੁਨਾਮ, ਤਾਂ ਮੈਨੂੰ ਦੇਖੋ ਇਸ ਗੱਲ ਦਾ ਹਮੇਸ਼ਾ ਮੈਂ ਜ਼ਿਕਰ ਕਰਦਾ ਹੁੰਦਾ ਕਿ ਉਸ ਸਮੇਂ ਪੰਜਾਹ ਤਾਂ ਵਕੀਲ ਸਾਰੇ ਤੇ, ਜਦੋਂ ਮੈਨੂੰ ਕਚਹਿਰੀ ਜਿੱਥੇ ਪੇਸ਼ ਕੀਤਾ ਜੱਜ ਮੂਹਰੇ, ਤਾਂ ਜਿੰਨੇ ਵਕੀਲ ਖੜ੍ਹੇ ਤੇ ਸਾਰੇ ਦੇ ਸਾਰੇ ਮੇਰੇ ਕੰਨੀ ਪੇਸ਼ ਹੋਏ ਤੇ ਤੇ ਤਿੰਨ ਸੌ ਦੋ ਦੇ ਵਿੱਚ ਪੁਲਿਸ ਰਿਮਾਂਡ ਨਾ ਹੋਵੇ, ਇਹ ਵੀ ਮੇਰੇ ਖਿਆਲ ਦੇ ਵਿੱਚ ਇੱਕ ਆਧਾਰ ਨਹੀਂ ਹੋਊ।
ਕੋਈ ਪੁਲਿਸ ਰਿਮਾਂਡ ਨਹੀਂ ਹੋਇਆ ਸੀ, ਸਾਰੇ ਦੇ ਸਾਰੇ ਵਕੀਲ ਪੇਸ਼ ਹੋਏ ਤੇ ਵੀ ਇਲੈਕਸ਼ਨ ਲੜਿਆ ਜੀ, ਇਹਦੀ ਕੀ ਗਲਤੀ ਹੈ? ਵੀ ਉੱਨੀ ਸੌ ਅਠਾਸੀ ਦਾ ਤੁਸੀਂ ਬਲਾਈਂਡ ਮਰਡਰ ਸਾਡੇ ਵਕੀਲ ਤੇ ਪਾਉਣ ਲੱਗ ਰਹੇ ਹੋ। ਕਰਨੈਲ ਸਿੰਘ ਸਿੱਧੂ ਨੇ ਆਰਗੂ ਕੀਤਾ ਸੀ, ਮੇਰੇ ਅੱਜ ਵੀ ਯਾਦ ਹੈ ਉਹ ਗੱਲ। ਸੋ ਉਸ ਤੋਂ ਬਾਅਦ ਫੇਰ ਜਿਵੇਂ ਜਿਵੇਂ ਗੱਲਾਂ ਆਈਆਂ, ਸਮੁੱਚੀ ਬਾਰ ਵੱਲੋਂ ਹਮੇਸ਼ਾ ਬਹੁਤ ਵੱਡਾ ਸਹਿਯੋਗ ਰਿਹਾ। ਸੋ ਜਿਹਨੂੰ ਕਦੇ ਭੁੱਲਣ ਦਾ ਦੂਰ ਦੀ ਗੱਲ ਆ, ਹਮੇਸ਼ਾ ਜ਼ਿਕਰ ਚੱਲਦਾ ਰਹਿੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣੀ ਬਾਰ ਦਾ, ਆਪਣੇ ਬਾਰ ਦੇ ਮੈਂਬਰਾਂ ਦੇ ਦਿੱਤੇ ਸਹਿਯੋਗ ਦਾ। ਬਾਕੀ ਤੁਹਾਡੇ ਸਹਿਯੋਗ ਕਰਕੇ ਮੈਨੂੰ ਐਮ ਐਲ ਏ ਬਣਾਉਣ ਦੇ ਵਿੱਚ ਵੀ ਰੋਲ ਹੈ ਤੁਹਾਡਾ। ਬਹੁਤ ਸਾਡੇ ਸਾਥੀ ਜਿਵੇਂ ਅਨਿਲ ਜੀ ਕਹਿ ਰਹੇ ਸੀ, ਉੱਥੇ ਵੀ ਗਏ ਆ, ਪਟਾਲ ਹੋਰੀ ਪਿੰਡ 'ਚ ਵੋਟਾਂ ਦੇ ਲਈ ਕਹਿਣ ਗਏ, ਪਰ ਜਿਹੜੇ ਨਹੀਂ ਜਾ ਸਕੇ ਉਹਨਾਂ ਦੀ ਵੀ ਇੱਛਾ ਜ਼ਰੂਰ ਤੀ ਵੀ ਸਾਡਾ ਵਕੀਲ ਭਾਈ ਹੈ, ਇਹ ਜਿੱਤ ਜੇ। ਜਿੰਨਾ ਕਿਸੇ ਤੋਂ ਹੋ ਸਕਦਾ ਸੀ ਉਸਨੇ ਕੀਤਾ। ਤੇ ਹੁਣ ਮੇਰੀ ਇਹ ਕੋਸ਼ਿਸ਼ ਹੈ ਹਮੇਸ਼ਾ ਕਿ ਜੋ ਜ਼ਿੰਮੇਵਾਰੀ ਮੈਨੂੰ ਮਿਲੀ ਹੈ ਤਾਂ ਮੈਂ ਇਹ ਜ਼ਿੰਮੇਵਾਰੀ ਸਹੀ ਢੰਗ ਦੇ ਨਾਲ ਨਿਭਾ ਸਕਾਂ ਤੇ ਲੋਕਾਂ ਦੇ ਕੰਮ ਆ ਸਕਾਂ। ਲਾਲੀ ਜੀ ਇਹ ਬੜੇ ਪਹਿਲਾਂ ਦੀ ਵਾਤਾਵਰਨ ਪ੍ਰੇਮੀ ਨੇ, ਹੈ ਤਾਂ ਸਾਡੇ ਪੁਰਾਣਾ ਪਰ ਲੱਗਦਾ ਨਹੀਂ, ਇਹ ਤਾਂ ਨਵਾਂ ਜਿਹਾ ਲੱਗਦਾ ਹੈ। ਹੈ ਉਹ ਹੈ ਤਾਂ ਸਾਡੇ ਟਾਈਮ ਦਾ ਹੈ। ਤੂੰ ਤੂੰ ਹੱਸੀ ਜਾਂਦਾ, ਤੇਰਾ ਤਾਂ ਸਾਰਾ ਚਿੱਟਾ ਹੋ ਗਿਆ ਮੇਰੇ ਵਾਂਗੂ, ਉਹ ਤਾਂ ਹਲੇ ਕਾਲਾ ਹੈ। ਸੋ ਇਹ ਬਹੁਤ ਵਧੀਆ ਕੰਮ ਕਾਰ ਕਰਦੇ ਰਹੇ ਪਹਿਲਾਂ ਤੋਂ ਇਹਦੀ ਇੱਛਾ। ਸੋ ਇਹ ਜੋ ਪਾਣੀ ਦੀ ਗੱਲ ਕੀਤੀ ਹੈ, ਬਹੁਤ ਵਧੀਆ ਗੱਲ ਕੀਤੀ ਹੈ ਇਹਨਾਂ ਨੇ। ਦੇਖੋ, ਮੈਂ ਇਰੀਗੇਸ਼ਨ ਮਿਨਿਸਟਰ ਵੀ ਹਾਂ ਤੇ ਨਾਲ ਮੈਂ ਪਾਣੀ ਤੇ ਜ਼ਮੀਨ ਸਾਂਭ ਸੰਭਾਲ ਦਾ ਮੰਤਰੀ ਵੀ ਹਾਂ। ਸੋ ਜਿੱਥੇ ਖੇਤਾਂ ਨੂੰ ਪਾਣੀ ਦੇਣਾ ਹੈ, ਉੱਥੇ ਨਾਲ ਪਾਣੀ ਬਚਾਉਣ ਦੀ ਗੱਲ ਵੀ ਮੈਂ ਕਰਨੀ ਹੈ। ਟੇਲਾਂ ਤੇ ਪਾਣੀ ਅਸੀਂ ਪਹੁੰਚਾ ਰਹੇ ਹਾਂ। ਆ ਤਰਲੋਕ ਭੰਗੂ ਨੇ ਗੱਲ ਕਹੀ ਸੀ, ਕਿੱਥੇ ਚਲ ਗਿਆ ਬੈਠਿਆ, ਇਹਨਾਂ ਨੇ ਗੱਲ ਕੀਤੀ ਸੀ, ਨਹੀਂ ਉਹਦੀ ਆਪਣੀ ਦਿਆਲਪੁਰੇ ਰਜਵਾਹੇ ਦੀ ਗੱਲ ਕਿਹਨੇ ਕੀਤੀ ਸੀ? ਆ ਲਾਲੀ ਨੇ। ਦੇਖੋ, ਦਿਆਲਪੁਰਾ ਰਜਵਾਹਾ ਪੰਜ ਕਰੋੜ ਰੁਪਈਆ ਲਾ ਕੇ ਅਸੀਂ ਬਣਾਤਾ। ਕੱਲ੍ਹ ਮੈਂ ਉੱਥੇ ਗਿਆ ਸੀ ਜਦੋਂ, ਤਾਂ ਉੱਥੇ ਲੋਕਾਂ ਨੇ ਜ਼ਿਕਰ ਕੀਤਾ ਸੀ, ਕਹਿੰਦੇ ਥੋੜ੍ਹੇ ਜਿਹੇ ਮੋਗੇ ਉੱਚੇ ਆ। ਮੈਂ ਕਿਹਾ ਜਦੋਂ ਆਪਾਂ ਪੰਜ ਕਰੋੜ ਇਹ 'ਤੇ ਲਾਇਆ ਤਾਂ ਮੋਗੇ ਉੱਚੇ ਉੱਚੇ ਨਹੀਂ ਰਹਿਣ ਦੇਣੇ ਅਸੀਂ, ਉਹ ਵੀ ਸਾਰੇ ਅਸੀਂ ਆ ਜਿਹੜੇ ਉਹ ਕਰਕੇ ਦੇਵਾਂਗੇ, ਬਰਾਬਰ ਕਰਕੇ ਦੇਵਾਂਗੇ। ਪਰ ਪਾਣੀ ਇਹ ਹੈ ਵੀ ਪਹਿਲਾਂ ਕੀ ਸੀ, ਪਾਣੀ ਵੱਧ ਘੱਟ ਮੋਗੇ ਲੋਕ ਹੀ ਕਰਾ ਲੈਂਦੇ ਸੀ, ਕਿਸੇ ਦਾ ਉੱਚਾ ਕਰਾਤਾ, ਕਿਸੇ ਦਾ ਨੀਚਾ ਕਰਾਤਾ। ਪਰ ਮੈਂ ਕਿਹਾ ਹੁਣ ਇਹ ਨਹੀਂ ਹੋਊਗਾ, ਸਾਰਾ ਸਹੀ ਹੋ ਜਾਏਗਾ, ਉਹ ਸਾਰੇ ਮੋਗੇ ਨੇ ਜਿਹੜੇ ਉਹ ਅਸੀਂ ਕਰਕੇ ਦੇਵਾਂਗੇ। ਬਾਕੀ ਰੀਚਾਰਜ ਦਾ ਰੀਚਾਰਜ ਦੇ ਉੱਤੇ ਵੱਡੇ ਪੱਧਰ ਤੇ ਕੰਮ ਚੱਲਣ ਲੱਗ ਰਿਹਾ ਹੈ ਤੇ ਰੀਚਾਰਜ ਹੈ ਜਿਹੜਾ, ਕਿਉਂਕਿ ਹਾਲਤ ਪੰਜਾਬ ਦੇ ਬਹੁਤ ਖਰਾਬ ਹੈ। ਮੈਂ ਤੁਹਾਨੂੰ ਵੀ ਦੱਸਣੀ ਚਾਹੁੰਦਾ ਕਿ ਜੋ ਦੋ ਹਜ਼ਾਰ ਸੈਂਤੀ ਦੇ ਲਈ ਕਿਹਾ ਗਿਆ ਹੈ ਕਿ ਪਾਣੀ ਨਹੀਂ ਆਪਣੇ ਕੋਲੇ ਰਹਿਣਾ, ਉਹ ਸੱਚਾਈ ਹੈ। ਜਿਸ ਹਿਸਾਬ ਨਾਲ ਪਾਣੀ ਦਿਨੋਂ ਦਿਨ ਘਟ ਰਿਹਾ ਹੈ, ਜੋ ਰੇਸ਼ੋ ਦੱਸੀ ਗਈ ਹੈ ਉਸੇ ਰੇਸ਼ੋ ਮੁਤਾਬਕ ਹਰ ਸਾਲ ਹੈ ਜਿਹੜਾ ਪਾਣੀ ਧਰਤੀ ਹੇਠਲਾ ਘਟ ਰਿਹਾ। ਇਸੇ ਕਰਕੇ ਸਾਡੀ ਸਰਕਾਰ ਦਾ ਸਭ ਤੋਂ ਵੱਧ ਜ਼ੋਰ ਹੈ ਜਿਹੜਾ ਇਸ ਗੱਲ ਤੇ ਲੱਗਿਆ ਹੈ ਕਿ ਅਸੀਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾ ਦਈਏ। ਆ ਜਿਹੜਾ ਰੌਲਾ ਰੱਪਾ ਚੱਲਣ ਲੱਗ ਰਿਹਾ, ਹੋਰ ਨਹੀਂ ਕੋਈ ਰੌਲਾ ਰੱਪਾ, ਕਿਉਂਕਿ ਸਾਰੇ ਆਪਾਂ ਬੁੱਧੀਜੀਵੀ ਬੈਠੇ ਹਾਂ, ਇਹ ਤੁਹਾਨੂੰ ਤਾਂ ਵੀ ਗੱਲ ਦੱਸਣੀ ਜ਼ਰੂਰੀ ਹੈ, ਕੋਈ ਰੌਲਾ ਰੱਪਾ ਨਹੀਂ ਹੈ। ਸਿਰਫ ਰੌਲਾ ਰੱਪਾ ਇਸ ਗੱਲ ਦਾ ਹੈ ਕਿ ਅਸੀਂ ਸਾਡੇ ਡਿਪਾਰਟਮੈਂਟ ਨੇ ਜਿਹੜਾ ਪਾਣੀ ਪਹਿਲਾਂ ਵਰਤਿਆ ਨਹੀਂ ਜਾਂਦਾ ਸੀ, ਉਹ ਦੂਜੇ ਸੂਬਿਆਂ ਨੂੰ ਚਲਿਆ ਜਾਂਦਾ ਸੀ। ਅਸੀਂ ਕਨਾਲ ਸਿਸਟਮ ਇਸ ਤਰ੍ਹਾਂ ਦਾ ਕਰਤਾ, ਪੰਤਾਲੀ ਸੌ ਸਤਵੰਜਾ ਕਰੋੜ ਰੁਪਇਆ ਖਰਚਿਆ ਸੀ ਪਿਛਲੇ ਸਾਲ, ਕਿ ਅਸੀਂ ਸਾਰਾ ਪਾਣੀ ਆਪਣਾ ਵਰਤਣ ਲੱਗ ਗਏ। ਜਦੋਂ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਤਾਂ ਫਿਰ ਦੂਜੇ ਪਾਸੇ ਕਿਵੇਂ ਜਾਊਗਾ? ਹੁਣ ਉਹਨਾਂ ਨੂੰ ਆਦਤ ਪਈ ਹੋਈ ਸੀ। ਹੁਣ ਤੁਸੀਂ ਸੁਣਿਆ ਹੋਊਗਾ ਉਹ ਇਹੀ ਗੱਲ ਕਹਿੰਦੇ ਜੀ ਪਹਿਲਾਂ ਜਾਂਦਾ ਸੀ। ਹੁਣ ਜੇ ਪਹਿਲਾਂ ਜਾਂਦਾ ਸੀ ਕੋਈ ਰਾਈਟ ਤਾਂ ਨਹੀਂ ਬਣ ਗਿਆ ਉਹ, ਜੇ ਪਹਿਲਾਂ ਫਾਲਤੂ ਸੀ ਚਲਿਆ ਜਾਂਦਾ ਸੀ। ਅੱਜ ਅਸੀਂ ਆਪਣੇ ਖੇਤਾਂ 'ਚ ਪਾਣੀ ਦੇਣ ਲੱਗ ਰਹੇ ਹਾਂ, ਪਾਣੀ ਸਾਡੇ ਕੋਲੇ ਫਾਲਤੂ ਹੈ ਨਹੀਂ, ਆਪਦੇ ਹਿੱਸੇ ਦਾ ਲੈ ਲਓ, ਆਪਦੇ ਹਿੱਸੇ ਦਾ ਵੱਧ ਲੈ ਲਓ। ਔਰ ਮੈਂ ਸਾਰੀਆਂ ਗੱਲਾਂ ਵਿਧਾਨ ਸਭਾ 'ਚ ਕਹੀਆਂ ਸੀ, ਸ਼ਾਇਦ ਤੁਸੀਂ ਸੁਣਿਆ ਹੋਊ ਕਿਸੇ ਨੇ। ਇਹ ਸਰਾਸਰ ਮਤਲਬ ਇੱਕ ਪੰਜਾਬ ਨੂੰ ਤੇ ਸਰਕਾਰਾਂ ਨੂੰ ਬਦਨਾਮ ਕਰਨ ਦੀ ਗੱਲ ਹੈ। ਇਹ ਦੱਸ ਮੈਂ ਸਿਰਫ ਇਸ ਲਈ ਰਿਹਾ ਕਿਉਂਕਿ ਗੱਲਾਂ ਚੱਲਦੀਆਂ ਨੇ, ਕਈ ਵਾਰੀ ਮਨਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਕੀ ਹੋ ਰਿਹਾ। ਸੋ ਇਹ ਆਪਦੇ ਹਿੱਸੇ ਦਾ ਪਾਣੀ ਯੂਜ਼ ਕਰਕੇ ਕਿ ਸਾਨੂੰ ਹੋਰ ਮਿਲ ਜਾਊਗਾ, ਅੱਜ ਅਸੀਂ ਪਾਣੀ ਆਪਣੇ ਖੇਤਾਂ ਨੂੰ ਲਾਤਾ ਕਿਉਂਕਿ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਬਚਾਉਣਾ ਹੈ। ਜੇ ਪਾਣੀ ਧਰਤੀ ਹੇਠਲਾ ਬਚੂਗਾ ਤਾਂ ਆਪਾਂ ਸਾਰੇ ਬਚਾਂਗੇ, ਪੰਜਾਬ ਤਾਂ ਬਚੂਗਾ, ਆਉਣ ਵਾਲੀਆਂ ਪੀੜ੍ਹੀਆਂ ਤਾਂ ਬਚਣਗੀਆਂ। ਇਸ ਕਰਕੇ ਅਸੀਂ ਲੜਾਈ ਪੂਰੀ ਲੜ ਰਹੇ ਹਾਂ ਇਸ ਗੱਲ ਲਈ। ਆ ਹੁਣ ਮੈਂ ਇਸ ਤੋਂ ਬਾਅਦ ਨੰਗਲ ਡੈਮ ਤੇ ਹੀ ਜਾਣਾ, ਉੱਥੇ ਸਾਡੀ ਡਿਊਟੀ, ਅਸੀਂ ਉੱਥੇ ਬੈਠੇ ਹਾਂ। ਔਰ ਮੈਂ ਇਹ ਵੀ ਗੱਲ ਵਿਧਾਨ ਸਭਾ 'ਚ ਕਹੀ ਸੀ, ਮੈਂ ਕਿਹਾ ਪਾਣੀ ਭਾਈ ਸਾਰੇ ਬਚਾਓ, ਆਪਣੇ ਤੋਂ ਸ਼ੁਰੂ ਕਰੋ। ਮੈਂ ਕਿਹਾ ਮੈਂ ਅੱਧੀ ਬਾਲਟੀ ਨਾਲ ਨਹਾਉਣਾ ਪਿਛਲੇ ਪੱਚੀ ਸਾਲਾਂ ਤੋਂ, ਹਫ਼ਤੇ 'ਚ ਦਸ ਦਿਨਾਂ ਬਾਅਦ ਸਾਬਣ ਲਾਉਣਾ ਹੋ ਗਿਆ। ਉਹ ਸਾਡੇ ਐਮ ਐਲ ਏ ਲਵੇ ਬੈਠੇ ਕਹਿਣ ਲੱਗੇ, ਕਹਿਣ ਲੱਗਦਾ ਤਾਂ ਹੈ ਨਹੀਂ। ਮੈਂ ਕਿਹਾ ਹੁਣ ਲੱਗਣ ਲੱਗਾ ਹੋਊ, ਜਦੋਂ ਦੀ ਮੈਂ ਕਹਿਤਾ। ਜਦੋਂ ਦੇ ਨਹੀਂ ਕਿਹਾ ਉਦੋਂ ਤੇ ਕੀ ਚਿਹਰੇ ਤੋਂ ਪਤਾ ਲੱਗਦਾ। ਸੋ ਪਾਣੀ ਬਚਾਉਣ ਦੀ ਬਹੁਤ ਵੱਡੀ ਗੱਲ ਇਹ ਜੋ ਕੀਤੀ ਗਈ ਹੈ, ਬਹੁਤ ਵਧੀਆ ਗੱਲ ਹੈ। ਰੀਚਾਰਜ ਲਈ ਵੀ ਅਸੀਂ ਚੱਲੇ ਹਾਂ ਤੇ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ ਹਰ ਹੀਲਾ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾਣਾ ਹੈ ਤੇ ਸਰਕਾਰ ਹਰ ਹੀਲਾ ਜਿਹੜਾ ਉਹ ਕਰੂ। ਬਾਕੀ ਚੈਂਬਰਾਂ ਪਿੱਛੇ ਐਸਡੀਐਮ ਸਾਹਿਬ ਨਾਲ ਮੈਂ ਗੱਲ ਕੀਤੀ ਆ, ਦੇਖਦੇ ਹਾਂ ਅਸੀਂ, ਅੱਜ ਮੇਰੇ ਧਿਆਨ ਦੇ ਵਿੱਚ ਲਿਆਂਦੇ ਆ, ਜੋ ਵੀ ਇਹਦੇ 'ਚ ਪੋਸੀਬਲ ਹੋ ਸਕਿਆ ਤਾਂ ਉਹ ਜ਼ਰੂਰ ਕਰਕੇ ਦੇਵਾਂਗੇ। ਤੇ ਇਹ ਆ ਜਿਹੜੀ ਤੁਸੀਂ ਆਹ ਗ੍ਰਾਂਟ ਦੀ ਗੱਲ ਕੀਤੀ ਆ, ਦੇਖੋ ਇਹ ਤਾਂ ਸਾਡਾ ਉਹੀ ਫਰਜ਼ ਬਣਦਾ। ਜਦੋਂ ਆਪਾਂ, ਮੈਨੂੰ ਇਹ ਵੀ ਪਤਾ ਹੈ, ਆ ਹੁਣ ਨਵੇਂ ਮੁੰਡਿਆਂ ਨੂੰ ਤਾਂ ਨਹੀਂ ਪਤਾ, ਨਵੇਂ ਵਕੀਲ ਸਾਹਿਬਾਨਾਂ ਨੂੰ, ਇੱਥੇ ਪੱਚੀ ਪੱਚੀ ਕੁਰਸੀਆਂ ਤੇ ਪ੍ਰਧਾਨਗੀਆਂ ਵੀ ਹੋਈਆਂ ਸੀ ਕਿਸੇ ਟਾਈਮ ਤੇ। ਕਿੰਨੀਆਂ? ਵੀਹ ਤੇ। ਸੋ ਉਹੇ ਜਿਹੇ ਸਮੇਂ ਤੇ, ਉਹ ਸਮੇਂ ਅਲੱਗ ਥੇ, ਅੱਜ ਸਮੇਂ ਹੋਰ ਕਿਸਮ ਦੇ ਨੇ। ਸੋ ਉਹਨਾਂ ਸਮੇਂ ਨਾਲ ਤੁਲਨਾ ਤਾਂ ਨਹੀਂ ਕੀਤੀ ਜਾ ਸਕਦੀ। ਜਿਵੇਂ ਕਿਹਾ ਪਹਿਲਾਂ, ਅਸੀਂ ਤਾਂ ਕਿੱਕਰਾਂ ਹੇਠ ਹੀ ਬੈਠਦੇ ਹੁੰਦੇ ਤੇ ਕਿਸੇ ਦਾ ਮੇਰਾ ਖੋਖਾ ਇੱਕ ਅੱਧਾ ਪਾਇਆ ਸੀ, ਇਹ ਤਾਂ ਗਿਆਨ ਚੰਦ ਨੇ ਪਾਇਆ ਸੀ, ਹੋਰ ਤਾਂ ਕਿਤੇ ਖੋਖਾ ਹੈ ਹੀ ਨਹੀਂ ਸੀ, ਹੈਂ, ਜਾਂ ਜੱਗੇ ਮਾਨ ਦਾ ਸੀ ਖੋਖਾ, ਬਾਕੀ ਤਾਂ ਸਾਰਿਆਂ ਦੇ ਬੈਂਚ ਨੀਚੇ ਹੀ ਤੇ, ਨਾ ਕੋਈ ਕੂਲਰ ਦੀ, ਨਾ ਕੋਈ ਪੱਖੇ ਤੇ, ਏਸੀਆਂ ਦੀ ਤਾਂ ਗੱਲ ਬਹੁਤ ਦੂਰ ਦੀ ਸੀ। ਆਹ ਅਨਿਲ ਨੇ ਬਣਾਇਆ ਸੀ ਬਾਅਦ ਦੇ ਵਿੱਚ ਤੇ ਕਮਰਾ ਜਿਹਾ ਸਹੀ। ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜਿਹੜੀ ਸਾਰੀ, ਚਲੋ ਵਕਾਲਤ ਤਾਂ ਵਕਾਲਤ ਹੈ। ਸੋ ਤੁਸੀਂ ਆ ਸਾਰੇ ਨਵੇਂ ਮੁੰਡੇ ਆਏ ਆ, ਬਹੁਤ ਵਧੀਆ। ਜਿਵੇਂ ਮੈਨੂੰ ਦੱਸਿਆ ਕੱਲ੍ਹ ਕਿ ਇੱਕ ਸੌ ਅਠਾਈ ਹੁਣ ਪ੍ਰੈਕਟਾਈਜ਼ਿੰਗ ਹੈ ਆਪਣੇ, ਇੱਕ ਸੌ ਅਠਾਈ ਨਹੀਂ, ਇੱਕ ਸੌ ਅਠਾਈ। ਸਾਡੇ ਵੇਲੇ ਤਾਂ ਪੰਜਾਹ ਹੋਇਆ ਕਰਦੇ ਤੇ, ਅਬ ਪੰਜਾਹ ਦੇ ਪੂਰੇ ਪੰਜਾਹ ਤੇ ਵੀਹ ਵੀਹ ਦੋਨੇ ਪਾਸੇ ਹੋਇਆ ਕਰਦੇ ਤੇ ਦਸ ਵਿਚਾਲੇ ਹੋਇਆ ਕਰਦੇ ਤੇ ਦਸ। ਆਹ ਇਹਦੇ ਬਾਗੇ ਸੀ ਪਟਾਲ ਦੇ, ਪਟਾਲ ਔਖਾ ਹੋ ਗਿਆ, ਕਹਿੰਦਾ ਯਾਰ ਮੇਰਾ ਪੈਂਡਾ ਛੱਡੋ, ਕਹਿੰਦਾ ਤੁਸੀਂ। ਮੈਂ ਕੀ ਗੱਲ ਹੈ? ਕਹਿੰਦਾ ਹੁਣ ਤੂੰ ਨਿਕਲੇਗਾ, ਕਹਿੰਦਾ ਦੂਜੇ ਆਣਗੇ, ਕਹਿੰਦਾ ਨਾਲ ਦੀ ਨਾਲ। ਮੈਂ ਕਿਹਾ ਜਾਈਏ ਕਿੱਥੇ, ਦਸ ਵੋਟਾਂ ਨੇ ਤੁਹਾਡੀਆਂ, ਦਸਾਂ ਦੇ ਵਿੱਚੋਂ ਲੈਣੀਆਂ ਨੇ ਸਾਨੇ, ਦਸਾਂ ਚੋਂ ਜਿਹੜਾ ਜਿਹੜਾ ਛੇ ਸੱਤ ਲਾਈਨ ਹੋ ਜਿੱਤ ਜਾਂਦਾ। ਸੋ ਬਹੁਤ ਵਧੀਆ ਦਿਨ ਯਾਦ ਆਉਂਦੇ ਆ, ਗੱਲਾਂ ਕਰਨ ਨੂੰ ਬੜਾ ਮਨ ਕਰਦਾ ਹੈ, ਪੁਰਾਣੀਆਂ ਯਾਦਾਂ ਤਾਜ਼ਾ ਕਰਨ ਨੂੰ ਬਹੁਤ ਮਨ ਕਰਦਾ ਹੈ। ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਕਿਸੇ ਵੀ ਨੂੰ ਕੋਈ ਵੀ ਕੰਮ ਮੇਰੇ ਤੱਕ ਹੋਵੇ, ਭਾਵੇਂ ਕੋਈ ਸਾਂਝਾ ਕੰਮ ਹੈ, ਭਾਵੇਂ ਕੋਈ ਨਿੱਜੀ ਕੰਮ ਹੈ, ਤੁਸੀਂ ਐਜ ਏ ਰਾਈਟ ਆਉਣਾ, ਤੁਹਾਡਾ ਹੱਕ ਹੈ। ਜੋ ਕੁਝ ਵੀ ਮੈਂ ਕਰ ਸਕਦਾ ਉਹ ਮੈਂ ਹਰ ਸੂਰਤ ਦੇ ਵਿੱਚ ਤੁਹਾਨੂੰ ਕਰਕੇ ਦੇਊਂਗਾ। ਬੇਸ਼ੱਕ ਕਦੇ ਫੋਨ ਕਰ ਲਓ, ਸੁਨੇਹਾ ਦੇ ਦਿਓ, ਮੈਂ ਸੁਨੇਹੇ ਤੇ ਵੀ ਕੰਮ ਕਰੂੰਗਾ ਤੇ ਮੈਨੂੰ ਖੁਸ਼ੀ ਹੋਊਗੀ ਇਸ ਗੱਲ ਦੀ।
ਸੋ ਤੁਹਾਡਾ ਸਾਰਿਆਂ ਦਾ ਇੱਕ ਦਫਾ ਫੇਰ ਧੰਨਵਾਦ। ਇਸੇ ਤਰ੍ਹਾਂ ਜੋ ਹੈ ਆਪਣਾ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਦੇ ਇੱਕ ਸਾਥੀ ਬਣ ਕੇ ਜਿਸ ਤਰ੍ਹਾਂ ਸਾਰੀ ਉਮਰ ਗੁਜ਼ਾਰੀ ਹੈ, ਇਸੇ ਤਰ੍ਹਾਂ ਆਪਾਂ ਜ਼ਿੰਦਗੀ ਦੇ ਵਿੱਚ ਵਿਚਰਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।